ਸਮਝੋ ਗੱਲਾਂ ਨੂੰ, ਇਸ਼ਾਰਾ ਹੁੰਦਾ ਬੜਾ ਕਾਫੀ ਸਮਝਦਾਰ ਨੂੰ। ਚੱਲੀਏ ਉਧਰ ਹਰਦਿਆਲ ਸੋਂ ਸਰ ਭਾਜੀ ਨੂੰ ਤੇ ਗਰਮੀ ਬੜੀ ਲੱਗਣ ਡਈ, ਉਹ ਤੇ ਗਰਮੀ ਲੱਗਣੇ। ਮੈਂ ਆ ਘੰਟਾ ਡੇਢ ਘੰਟਾ ਹੋ ਗਿਆ ਇਸ ਤਰ੍ਹਾਂ ਹੀ ਤੁਰਿਆ ਫਿਰਦਾ ਇੱਥੇ। ਆਂਹਦੇ ਗਰਮੀ ਆ, ਮੈਨੂੰ ਮੁੜਕਾ ਜਿਹਾ ਤੇ ਆਉਣਾ ਜ਼ਰੂਰੀ, ਉਹ ਤੇ ਗਰਮੀ ਨਹੀਂ ਜੇ ਲੱਗਣ ਡਈ ਮੈਨੂੰ। ਜਿਹੜੇ ਗਰਮੀ ਗਰਮੀ ਕਰਦੇ ਨਾ, ਗਰਮੀ ਬੜੀ ਹੋ ਗਈ ਆ, ਐਤਕੀ ਨਹੀਂ ਲੱਗਣ ਡਈ ਮੈਨੂੰ ਗਰਮੀ। ਸਿਆਲ ਚ ਭਾਵੇਂ ਲੱਗ ਜੇ, ਸਿਆਲ ਚ ਲੱਗ ਸਕਦੀ ਮੈਨੂੰ ਗਰਮੀ। ਮੱਛੀ ਦਾ ਹਿਸਾਬ ਕਿਤਾਬ ਥੋੜ੍ਹਾ ਗਰਮ ਹੁੰਦਾ ਨਾ ਤੇ ਬੱਕਰਾ ਮੱਛੀ ਰਲ ਜਾਂਦਾ ਨਾ, ਉਹ ਗਰਮ ਬੜਾ ਹੁੰਦਾ ਸੀ। ਮੁੜ ਕੇ ਮੈਂ ਕੋਲਡ ਕਾਫੀ ਤੇ ਜੂਸ ਜਿਹਾ ਸੀ ਪੀਣਾ ਨਾ, ਮੈਂ ਕਿਹੜੇ ਤੁਹਾਡੇ ਵਾਂਗੂ ਭਰਾਵਾ ਉਹ ਖਾਣੇ ਪੀਜੇ ਪੂਜੇ ਜੇ, ਮੈਨੂੰ ਜਾਚ ਹੀ ਨਹੀਂ ਖਾਣੇ, ਮੈਂ ਸਵਾਹ ਵਾ, ਮੈਨੂੰ ਪਤਾ ਨਹੀਂ ਕਿਤਨਾ ਖਾਈਦੇ ਆ। ਆਹ ਉਹ ਵੀ ਖਾਣ ਤੇ ਤੁਹਾਨੂੰ ਗੱਲ ਦੱਸ ਹੀ ਦਈਏ। ਇੱਕ ਤੁਸੀਂ ਜੋ ਵਿਆਹ 'ਚ ਜਾਂਦੇ ਨਾ, ਮੈਂ ਇੱਕ ਚੀਜ਼ ਹੋਰ ਵੇਖੀ ਤੁਹਾਡੇ ਵੱਲ। ਉਹ ਗੱਲ ਗਏ, ਪਲੇਟ ਫੜੀ, ਚਮਚਾ ਫੜਿਆ, ਨੈਪਕਨ ਫੜਿਆ, ਰਸਗੁੱਲਾ ਜੀ, ਗੁਲਾਬ ਜਾਮਨੂ, ਬਰਫੀ, ਉਹ ਕੀ ਹੁੰਦੀ ਪੋਲੀ ਜਿਹੀ, ਕੇਕ ਜਿਹਾ, ਉਹ ਖਾਧਾ, ਉੱਤੋਂ ਦੀ ਗਏ ਪਕੌੜਾ ਪਨੀਰ ਵਾਲਾ, ਦੂਜਾ, ਤੀਜਾ। ਅੱਜ ਜਿੰਨਾ ਕੁ ਚਿਰ ਤੁਸੀਂ ਇਹ ਕੰਮ ਕਰਦੇ ਨਾ, ਆਹ ਪਲੇਟਾਂ ਪਲੂਟਾਂ ਸਿੱਧੇ ਸੁੱਧੇ ਕਰਕੇ ਪਾਉਂਦੇ ਰਸਗੁੱਲੇ, ਗੁਲਾਬ ਜਾਮੁਨ, ਉਧਰ ਰਿਬਨ ਕੱਟਿਆ ਹੁੰਦਾ, ਕੱਟਣ ਡਏ ਹੁੰਦੇ। ਆਹ ਪਲੇਟਾਂ ਪਲੂਟਾਂ ਸਿੱਧੇ ਸੁੱਧੇ ਕਰਕੇ ਪਾਉਂਦੇ ਰਸਗੁੱਲੇ, ਗੁਲਾਬ ਜਾਮੁਨ, ਉਧਰ ਰਿਬਨ ਕੱਟਿਆ ਹੁੰਦਾ, ਕੱਟਣ ਡਏ ਹੁੰਦੇ ਮਤਲਬ ਮੁੰਡੇ। ਤੇ ਚਾਹ ਪੀਣੀ ਹੁੰਦੀ ਹੈ, ਸਾਰੀ ਭੁੱਖ ਲੱਗੀ ਹੁੰਦੀ, ਤੁਹਾਨੂੰ ਪਤਾ 12-1 ਵੱਜ ਜਾਂਦਾ ਬਰਾਤਾਂ ਦਾ। ਤੇ ਮੈਨੂੰ ਪਤਾ ਵੀ ਮੈਂ ਪਿਛਲਾ ਸਾਰਾ ਵਧੀਆ ਆਪਰੇਟ ਚੱਲਣ ਡਿਆ ਆਪਣਾ, ਚੰਗੀ ਸਾਡੀ ਵਧੀਆ ਫੋਟੋਗ੍ਰਾਫੀ ਕੰਮ ਕਰਨ ਦੀ। ਤੇ ਮੈਨੂੰ ਇਹ ਰਿਬਨ ਤੇ ਆ ਮੁੜ ਕੇ ਨਾ ਲੜਨਾ ਝਗੜਨਾ, ਇੰਨੇ ਪੈਸੇ ਜੀਜਾ, ਇੰਨੇ ਨਹੀਂ ਲੈਣੇ, ਓਨੇ ਲੈਣੇ, 5100 ਲੈਣਾ ਈ, 51,000 ਲੈਣਾ ਈ। ਇਹਨਾਂ ਦੇ ਲੜਦੇ ਝਗੜਦਿਆਂ ਨੂੰ ਨਾ, ਜਿੰਨੇ ਕੁ ਚਿਰ ਤੋਂ ਤੁਸੀਂ ਆਪਣੀਆਂ ਪਲੇਟਾਂ ਚਮਚੇ ਸਿੱਧੇ ਕਰਦੇ ਨਾ, ਇੱਕ ਇੱਕ ਪੀਸ ਮਿੱਠੇ ਵਾਲਾ, ਤੁਸੀਂ ਤੇ ਇੱਧਰ ਦੀ ਜਾਂਦੇ ਨਾ, ਮੈਂ ਉੱਧਰ ਦੀ ਆਉਂਦਾ ਹੁੰਦਾ ਸੀ, ਦੂਜੇ ਬੰਨੇ ਦੀ। ਪਲੇਟ ਚਮਚਾ ਹੀ ਫੜਦਾ ਹੁੰਦਾ ਸੀ ਬਸ। ਉੱਤੋਂ ਦੀ ਆਉਣਾ, ਪਹਿਲਾਂ ਹਲਵਾਈ ਨੂੰ ਸਿੱਧਾ ਗੱਲ ਕਰਨੀ, ਜੇ ਵੈਸ਼ਨੂੰ ਆ ਤੇ ਤਾਂ ਵੀ ਦੱਸ, ਤੇ ਜੇ ਸ਼ਗਨ ਵਾਲਿਆਂ ਨੂੰ ਕਈ ਵਾਰ ਮੱਛੀ ਬਾਅਦ ਚ ਪਾਉਂਦੇ ਆ, ਪਹਿਲਾਂ ਨਹੀਂ ਪਾਉਂਦੇ, ਤਾਂ ਵੀ ਦੱਸ। ਜੇ ਇਸ ਤਰ੍ਹਾਂ ਦੀ ਇਹਨਾਂ ਖੇਡ ਜੀ ਖੇਡਣੀ, ਉਹ ਮੈਨੂੰ ਪਹਿਲਾਂ ਦੱਸ ਦਿਓ ਅੰਦਰ ਕੀ ਕੀ ਹੈ। ਆਪਾਂ ਰਿਬਨ ਕੱਟਣ ਤੋਂ ਪਹਿਲਾਂ ਪਹਿਲਾਂ ਅੱਧਾ ਪੌਣਾ ਕਿਲੋ ਮੱਛੀ ਝੰਬ ਜਾਣੀ। ਲੈਮਨ ਮੱਛੀ ਮਿਲ ਜੇ ਜ਼ਿਆਦਾ ਵਧੀਆ, ਤਵੇ ਵਾਲੀ, ਉਹ ਖਾਇਆ ਕਰੋ ਯਾਰ। ਡਾਈਟ ਪਲਾਨ ਮੈਂ ਤੁਹਾਨੂੰ ਦੱਸੂਗਾ। ਤੁਸੀਂ ਐਵੇਂ ਨਾ ਜਿਹੜੇ ਹੋ ਜਾਂਦੇ ਨਾ 40 ਕੁ ਸਾਲ ਵਧੀਆ ਜੀ ਸਿਹਤ, 50 ਕੁ ਸਾਲ ਚ ਹੋ ਕੇ, 55 ਸਾਲ ਚ ਹੋ ਕੇ, ਸਿਹਤਾਂ ਦੇ ਡਾਈਟ ਪਲਾਨ ਜਿਹੜੀ ਤੁਹਾਨੂੰ ਦੱਸਦੇ ਅੱਜ ਕੱਲ੍ਹ।
ਇੰਨਾ ਸੈਲਡ ਲਓ ਸਵੇਰੇ, ਇੱਕ ਨਿੰਬੂ ਲਓ, ਇੱਕ ਸ਼ਹਿਦ ਲਓ, ਪਹਿਲਾਂ ਉਹ ਪੀਓ, ਆਹ ਖਾਓ, ਡਾਈਟ ਪਲਾਨ ਚਾਰਟ। ਇਹੋ ਜਿਹੀਆਂ ਹੀ ਫਾਲਤੂ ਜਿਹੀਆਂ ਗੱਲਾਂ ਨਹੀਂ ਕਦੀ ਕੀਤੀਆਂ, ਨਾ ਕਰਨੀਆਂ ਜੀ। ਵੀ ਇਹ ਸਾਡੀ ਸਿਹਤ ਦਾ ਰਾਜ ਹੈ। ਦੱਸਾਂਗੇ ਵੀ ਤੁਹਾਨੂੰ ਸਿਹਤ ਦਾ ਰਾਜ ਕਿਸ ਤਰ੍ਹਾਂ ਹੁੰਦਾ, ਇਸ ਤਰ੍ਹਾਂ ਨਹੀਂ ਦੱਸਣਾ। ਮੰਨਣੀ ਤੁਹਾਂ ਮੇਰੀ ਫੇਰ ਬਣੀ, ਤੇ ਨਾ ਮੰਨੋ ਮੈਂ ਤੁਹਾਡੀ ਸਿਹਤ ਤੋਂ ਕੀ ਲੈਣਾ, ਮਰ ਜਾਓ ਮੇਰੀ ਵੱਲੋਂ ਸਾਰੇ। ਉੱਥੇ ਦੱਸਿਆ ਹੋਇਆ, ਅੱਧਾ ਪੌਣਾ ਕਿਲੋ ਮੱਛੀ ਝੰਬ ਕੇ ਰਿਬਨ ਕੱਟਣ ਤੋਂ ਪਹਿਲਾਂ ਪਹਿਲਾਂ। ਅਜੇ ਤੇ ਬੜਾ ਕੁਝ ਹੋਣਾ, ਅਜੇ ਮੁੰਡੇ ਨੇ ਕਈ ਨਖਰੇ ਕਰਨੇ ਉੱਥੇ ਸਿਹਰੇ ਤੇ ਹੀ ਪੋਜ ਪਾਜ ਕਰ ਖੜਨਾ ਨਹੀਂ, ਉਹ ਪਹਿਲਾਂ ਨਹੀਂ ਕਰਨ ਦੇਣੇ, ਉਹ ਨਹੀਂ ਕਰਨ ਦੇਣੇ। ਇਹ ਪਖੰਡ ਪਖੁੰਡ ਕਰਦੇ ਨੂੰ ਆਪਾਂ ਅੱਧਾ ਪੌਣਾ ਕਿਲੋ ਮੱਛੀ ਝੰਬ ਕੇ ਬਾਹਰ ਕੋਲਡ ਕਾਫੀ ਤੇ ਸਿੱਧਾ ਜਾਣਾ ਜੇ, ਜੂਸ ਲੱਗਣਾ ਜੇ, ਕਿਉਂਕਿ ਮੱਛੀ ਜਦੋਂ ਆਪਾਂ ਖਾ ਲੈਂਦੇ ਆ ਨਾ, ਉਹ ਪਾਣੀ ਮੰਗਦੀ, ਪਾਣੀ 'ਚ ਜੋ ਰਹਿੰਦੀ ਵਿਚਾਰੀ, ਉਹ ਫਿਰ ਅੰਦਰ ਪਾਣੀ ਮੰਗਦੀ ਆ ਨਾ, ਪਾਣੀ ਪਈ ਆ, ਫਿਰ ਆਪਾਂ ਪਾਣੀ ਪਿਆਉਣਾ ਹੁੰਦਾ ਉਹਨੂੰ ਸਾਰਾ ਦਿਨ। ਕੋਲਡ ਕਾਫੀ, ਪਾਣੀ, ਜੂਸ ਪਿਆਈ ਜਾਓ। ਮੁੜ ਕੇ ਨਹੀਂ ਆਪਾਂ ਕਿਸੇ ਚੀਜ਼ ਨੂੰ, ਆਪਾਂ ਵੇਂਹਦੇ ਨਹੀਂ, ਆਪਾਂ ਖਾਂਦੇ ਨਹੀਂ ਮੁੜ ਕੇ ਵਿਆਹ 'ਚ ਕਿਸੇ ਨਾਲ। ਆਪਾਂ ਥੋੜ੍ਹੀ ਘੜੀ ਮੁੜੀ ਵਿਆਹ ਵਾਲਿਆਂ ਦਾ ਖਾਈ ਜਾਣਾ, ਦੱਸ ਆਪਾਂ ਕੰਮ ਕਰਨਾ ਹੈ ਕਿ ਆਪਾਂ ਉੱਥੇ ਹੀ ਖਾਈ ਜਾਣੇ ਪਕੌੜੇ ਪਕੌੜੇ ਖਾਈ ਜਾਣੇ ਸਾਰਾ ਦਿਨ। ਬਸ ਠੀਕ ਹੈ, ਇੰਨਾ ਕੁ ਟਾਈਮ ਲੱਗਾ, ਖਾ ਲਿਆ। ਬਾਅਦ 'ਚ ਅਖੀਰ ਤੇ ਜਦੋਂ ਸਿੱਧੇ ਸੁੱਧੇ ਹੁੰਦੇ ਆ, ਉਦੋਂ ਵੀ ਆਪਾਂ ਕੀ ਖਾਣਾ ਹੁੰਦਾ। ਬਸ ਉੱਥੋਂ ਇੱਕ ਠੂਲਾ ਜਿਹਾ ਬੱਕਰੇ ਦਾ ਫੜੋ ਤੇ, ਇੱਕ ਠੂਲਾ ਜਿਹਾ ਬੱਕਰੇ ਦਾ ਫੜੋ ਤੇ ਆਪਾਂ ਕਿਹੜੇ ਤੁਹਾਡੇ ਵਾਂਗੂ ਉਹ ਦੂਜੇ ਖਾਣੇ ਆ, ਕਿਹੜੇ ਆਂਹਦੇ ਹੁੰਦੇ, ਘਿਓ ਨਾ ਲੱਗੇ ਜੇ ਮੂੰਹ 'ਚ ਪਾਣੀ ਆਉਂਦਾ ਵੈਸੇ ਤਾਂ ਤੁਹਾਡੇ ਸੁਣ ਕੇ, ਪਰ ਖਾਣੇ ਨਹੀਂ ਆਪਾਂ। ਉਹ ਫੁਲਕੇ ਹੁੰਦੇ ਆ ਜੀ ਕਿਹੜੇ ਵੱਖਰੇ ਵੱਖਰੇ ਬੜੇ ਕਿਸਮ ਦੇ ਫੁਲਕੇ ਹੁੰਦੇ ਆ। ਆਪਾਂ ਤਾਂ ਤੰਦੂਰ ਵਾਲੇ ਨੂੰ ਆਂਹਦੇ ਹੁੰਦੇ, ਸਿੱਧੇ ਲਿਆ ਰੜੇ ਜੇ। ਤਿੰਨ ਸਾਦੇ ਫੁਲਕੇ ਫੜਾ, ਤਿੰਨ ਚਾਰ ਝੰਬ ਲਾ, ਉਹ ਤੇ ਬੜੇ, ਪਰ ਰੋਟੀ ਖਾਣੀ ਹੁੰਦੀ, ਤਿੰਨ ਚਾਰ ਰੋਟੀਆਂ ਖਾਓ ਤੇ ਨਾਲ ਠੂਲਾ ਬੱਕਰੇ ਦਾ ਖਾਓ। ਐਵੇਂ ਵਿਆਹ ਵਾਲਿਆਂ ਦਾ ਖਾਈ ਜਾਣੀਆਂ ਚੀਜ਼ਾਂ ਸਾਰਾ ਦਿਨ। ਉਹਨਾਂ ਵਿਚਾਰਿਆਂ ਇੰਨੇ ਸਟਾਲ ਲਾਏ ਤੇ ਹੁਣ ਸਾਰੇ ਥੋੜ੍ਹਾ ਖਾ ਜਾਣੇ ਆਪਾਂ। ਆਪਾਂ ਦੋ ਕੁ ਚੀਜ਼ਾਂ ਖਾਂਦੇ ਵਿਆਹ 'ਚ, ਆਪਾਂ ਨਹੀਂ ਭਰਾ ਕਿਸੇ ਦਾ, ਵਿਚਾਰਿਆਂ ਨੇ ਕੀ ਪਤਾ ਕਿਸ ਤਰ੍ਹਾਂ ਪੈਸੇ ਇਕੱਠੇ ਕਰਕੇ ਕੀ ਕੁਛ ਲਿਆਂਦਾ ਤੇ ਤੁਸੀਂ ਸਾਰੀਆਂ ਚੀਜ਼ਾਂ ਖਾਈ ਜਾਂਦੇ, ਆਪਾਂ ਨੀ ਸਾਰੀਆਂ ਖਾਂਦੇ ਕਿਸੇ ਦੀਆਂ। ਚੰਗਾ ਵੀਰੋ, ਸਤਿ ਸ੍ਰੀ ਅਕਾਲ ਤੇ ਮਿਲੀਏ ਆਪਣੇ ਬਾਪੂ ਹਰਦਿਆਲ ਸਿੰਘ ਨੂੰ। ਇੱਥੇ ਵੀ ਇੱਕ ਗੱਲ ਬਣਦੀ ਏ, ਭਾਊ ਹਰਦਿਆਲ ਸੋਹਣੀ। ਇਹ ਵੱਡੇ ਸਭ ਤੋਂ ਹਰਦਿਆਲ ਸਿੰਘ ਨੇ, 2 ਨੰਬਰ ਤੇ ਸਤਨਾਮ ਸਰਪੰਚ ਤੇ 3 ਨੰਬਰ ਤੇ ਮੰਨੀ ਭਾਜੀ। ਸਤਨਾਮ ਸਰਪੰਚ ਤੇ ਮੰਨੀ ਭਾਜੀ ਮੇਰੇ ਨਾਲੋਂ ਥੋੜ੍ਹੇ ਹੀ ਵੱਡੇ ਲੱਗਦੇ ਆ ਤੇ ਆਹ ਭਾਊ ਜੀ ਵਾਹਵਾ ਵੱਡੇ ਲੱਗਦੇ ਆ। ਨਹੀਂ, ਇੰਨੇ ਵੀ ਨਹੀਂ ਲੱਗਦੇ, ਤੁਸੀਂ ਲਾ ਲਿਓ ਹਿਸਾਬ ਕਿਤਾਬ ਜਿਹਾ। ਕਿਤੇ 2-3 ਸਾਲ ਬੰਦਾ ਵੱਡਾ ਥੋੜ੍ਹੀ ਗੱਲ ਹੁੰਦੀ ਕਿਤੇ। ਬੰਦੇ ਜਿਸ ਤਰ੍ਹਾਂ ਮੈਂ ਮੰਨ ਲਓ, ਮੇਰੇ ਤੋਂ ਹੁਣ ਅਕਸਰ 2 ਸਾਲ ਵੱਡੇ ਨੇ ਹਰਦਿਆਲ ਸਿੰਘ ਭਾਜੀ, 2 ਸਾਲ ਵੱਡੇ ਨੇ, 2.5 ਵੀ ਹੋ ਸਕਦੇ ਆ।
ਬੰਦੇ ਜਿਸ ਤਰ੍ਹਾਂ ਮੈਂ ਮੰਨ ਲਓ, ਮੇਰੇ ਤੋਂ ਹੁਣ ਅਕਸਰ 2 ਸਾਲ ਵੱਡੇ ਨੇ ਹਰਦਿਆਲ ਸਿੰਘ ਭਾਜੀ, 2 ਸਾਲ ਵੱਡੇ ਨੇ, ਢਾਈ ਵੀ ਹੋ ਸਕਦੇ ਆ। ਤੇ ਮਿਲਦੇ ਵੇਖੋ। ਉਹ ਆ ਵੱਖਰੀ ਗੱਲ ਆ ਵੀ ਸਰੂਪ ਤਗੜਾ, ਵੱਖਰੀ ਗੱਲ ਆ। ਉਹ ਨਾਲੇ ਇਹ ਨਾ ਸਮਝ ਲਿਓ ਕਿ ਉਹਨੂੰ ਜੱਟ ਨੂੰ। ਅੱਜ ਵੀ ਆਂਹਦਾ ਵੀ ਦਿਲ ਹੋਣਾ ਚਾਹੀਦਾ ਜਵਾਨ, ਉਮਰਾਂ 'ਚ ਕੀ ਰੱਖਿਆ। ਮਿਲਾਉਣੇ ਆ। ਟੋਰ ਵਿਖਾਉਣੇ ਸਾਡੇ ਸਾਹਣ ਜੱਟ ਦੀ ਤੁਹਾਨੂੰ।